ਤੇਜ਼ ਰਫ਼ਤਾਰ ਸਵਿਫਟ ਕਾਰ ਨੇ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਟੱਕਰ ਮਾਰੀ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਹਾਂ ਵਾਹਨਾਂ ਦੇ ਪਰਖੱਚੇ ਉੱਡ ਗਏ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ ਦਸੂਹਾ ਦੇ ਕਸਬਾ ਤਲਵਾੜਾ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਨੇ ਬਾਈਕ ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਬਾਈਕ ਸਵਾਰ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਦੱਸਿਆ ਜਾ ਰਿਹਾ ਹੈ ਕਿ ਕੰਮ ਕਰਨ ਵਾਲਾ ਨੌਜਵਾਨ ਸਾਗਰ ਦੁਪਹਿਰ 2 ਵਜੇ ਦੇ ਕਰੀਬ ਆਪਣੇ ਘਰ ਖਾਣਾ ਖਾ ਕੇ ਵਾਪਸ ਗਿਆ ਸੀ, ਪਰ ਜਦੋਂ ਕੰਮ ਤੇ ਵਾਪਸ ਆ ਰਿਹਾ ਸੀ ਤਾਂ ਨਹਿਰ ਵੱਲੋਂ ਇੱਕ ਤੇਜ਼ ਰਫ਼ਤਾਰ ਕਾਰ ਆਉਂਦੀ ਹੈ, ਜਿਸ ਨੇ ਮੋਟਰਸਾਈਕਲ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਸਾਗਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਇੱਥੋਂ ਤੱਕ ਕਾਰ ਨੇ ਵੀ ਸੜਕ ਤੇ ਕਈ ਪਲਟੀਆਂ ਖਾਧੀਆਂ ਨੇ ਤੇ ਕਾਰ ਦੇ ਵਿੱਚ ਸਵਾਰ ਦੋਵੇਂ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਲੋਕਾਂ ਨੇ ਮੌਕੇ ਤੇ ਹਿੰਮਤ ਦਿਖਾਉਂਦਿਆਂ ਇਸ ਨੌਜਵਾਨ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਤੇ ਉਸ ਦੀ ਹਾਲਤ ਗੰਭੀਰ ਦੇਖਦਿਆਂ ਡਾਕਟਰਾਂ ਨੇ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ। ਸਥਾਨਕ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਕਾਰ ਚਲਾ ਰਹੇ ਦੋਵੇਂ ਬੱਚੇ ਨਾਬਾਲਗ ਸਨ ਤੇ ਸੜਕ ਤੇ ਸਟੰਟ ਕਰ ਰਹੇ ਸਨ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਭਰੋਸਾ ਦਵਾਇਆ ਕਿ ਕਾਰ ਸਵਾਰ ਇਹਨਾਂ ਲੋਕਾਂ ਨੂੰ ਜਲਦ ਫੜਿਆ ਜਾਵੇਗਾ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸੋ ਤਸਵੀਰਾਂ ਹਾਦਸੇ ਦੀਆਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਰੋਟੀ ਖਾ ਕੇ ਘਰੋਂ ਕੰਮ ਤੇ ਵਾਪਸ ਜਾ ਰਿਹਾ ਸੀ, ਜਿਸ ਦੀ ਰਾਹ ਦੇ ਵਿੱਚ ਸਵਿਫਟ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ। ਲੋਕਾਂ ਦੇ ਵੱਲੋਂ ਇਹੀ ਦੱਸਿਆ ਗਿਆ, ਜਿਨ੍ਹਾਂ ਦੇ ਵੱਲੋਂ ਅੱਖੀਂ ਹਾਦਸਾ ਦੇਖਿਆ ਗਿਆ, ਉਹਨਾਂ ਨੇ ਦੱਸਿਆ ਕਿ ਕਾਰ ਸਵਾਰ ਸੜਕ ਦੇ ਉੱਤੇ ਸਟੰਟ ਕਰ ਰਹੇ ਸੀ ਤੇ ਜਿਸ ਦੇ ਦੌਰਾਨ ਇਹ ਭਿਆਨਕ ਹਾਦਸਾ ਵਾਪਰਿਆ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਕੀ ਹਾਲਾਤ ਮੌਕੇ ਤੇ ਬਣੇ ਹੋਏ ਨੇ।
ਮੇਰਾ ਨਾਮ ਜੀ ਪੰਕਜ ਰਾਣਾ ਹੈ ਜੀ।
ਇਹ ਕੀ ਮਾਮਲਾ ਜਿਹੜਾ ਐਕਸੀਡੈਂਟ ਹੋ ਗਿਆ?
ਇਹ ਐਕਚੁਅਲੀ ਮੇਰਾ ਯਾਰ ਦੋਸਤ ਹੈਗਾ ਸਾਗਰ, ਉਹ ਆਪਣੇ ਅਰੋੜਾ ਮੈਡੀਕਲ ਸਟੋਰ ਤੇ ਲੱਗਿਆ ਹੋਇਆ ਸੀਗਾ। ਉਹ ਐਕਚੁਅਲੀ ਘਰੇ ਖਾਣਾ ਖਾਣ ਆਇਆ ਸੀ, ਖਾਣਾ ਖਾ ਕੇ ਹੁਣ ਕੰਮ ਤੇ ਵਾਪਸ ਜਾ ਰਿਹਾ ਸੀ ਤੇ ਇੱਕ ਸਵਿਫਟ ਕਾਰ ਉੱਪਰੋਂ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਆਂਦੀ ਸੀ। ਉਹ 'ਚ ਦੋ ਨਾਬਾਲਗ ਬੱਚੇ ਬੈਠੇ ਸੀਗੇ। ਸੁਣਨ 'ਚ ਆਇਆ ਕਿ ਛੋਟਾ ਬੱਚਾ ਗੱਡੀ ਚਲਾ ਰਿਹਾ ਸੀਗਾ, ਕਾਫੀ ਓਵਰ ਸਪੀਡ ਹੋਣ ਕਰਕੇ ਗੱਡੀ ਨੇ 7-8 ਪਲਟੇ ਖਾਧੇ ਆ ਤੇ ਜਿਹੜਾ ਮੇਰਾ ਯਾਰ ਦੋਸਤ ਸੀ, ਉਹਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਹੈ।
ਤੁਹਾਨੂੰ ਇਸ ਚੀਜ਼ ਦੀ ਜਿਹੜੀ ਜਾਣਕਾਰੀ ਕਿੱਦਾਂ ਮਿਲੀ?
ਐਕਚੁਅਲੀ ਮੇਰੇ ਯਾਰ ਉਹਦਾ ਛੋਟਾ ਬ੍ਰਦਰ ਹੈਗਾ, ਉਹਨੇ ਮੈਨੂੰ ਕਾਲ ਕੀਤੀ ਹੈ ਤੇ ਉਹਨੇ ਮੈਨੂੰ ਜਾਣਕਾਰੀ ਦਿੱਤੀ। ਅਸੀਂ ਉਸੇ ਟਾਈਮ ਆ ਗਏ ਸੀਗੇ ਇੱਥੇ।
ਤੁਸੀਂ ਆ ਕੇ ਮੌਕੇ 'ਤੇ ਕੀ ਦੇਖਿਆ?
ਮੈਂ ਜਦੋਂ ਆਇਆ ਸੀਗਾ, ਉਸ ਟਾਈਮ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਮੁਕੇਰੀਆਂ ਲੈ ਕੇ ਗਏ ਸੀਗੇ, ਪਰ ਹੁਣ ਉਹਦੀ ਕੰਡੀਸ਼ਨ ਉੱਥੇ ਜ਼ਿਆਦਾ ਖਰਾਬ ਹੋਣ ਕਰਕੇ ਜਲੰਧਰ ਰੈਫਰ ਕਰ ਦਿੱਤਾ ਹੋਇਆ।
ਮੌਕੇ 'ਤੇ ਪੁਲਿਸ ਆਈ?
ਮੌਕੇ ਤੇ ਰਕੇਸ਼ ਕੁਮਾਰ ASI ਆਏ ਸੀਗੇ, ਉਹ ਜਾਇਜ਼ਾ ਲੈ ਕੇ ਗਏ ਹੋਏ।
ਹਾਂਜੀ, ਤਲਵਾੜਾ ਵਿੱਚ ਸਰ ਜਿਹੜਾ ਐਕਸੀਡੈਂਟ ਹੋਇਆ ਆ ਸਿਟੀ ਕਲੋਨੀ ਦੇ ਸਾਹਮਣੇ, ਕੀ ਮਾਮਲਾ ਸੀ ਸਰ?
ਇਹ ਇੱਕ ਇਤਲਾਹ ਆਈ ਸੀ ਥਾਣੇ ਵੀ ਆਪਣੇ ਝੁੱਗੀਆਂ ਲਾਗੇ ਇੱਥੇ ਐਕਸੀਡੈਂਟ ਹੋਇਆ ਤੇ ਮੌਕੇ 'ਤੇ ਪਹੁੰਚਿਆ। ਮੌਕੇ ਜਾ ਕੇ ਦੇਖਿਆ ਹੈਗਾ, ਇੱਕ ਗੱਡੀ ਡਿਜ਼ਾਇਰ ਸੀਗੀ ਤੇ ਜਿਹਦਾ ਨੰਬਰ ਸੀਗਾ 7 BL 0458 ਸੀਗਾ, ਸਵਿਫਟ ਕਾਰ ਸੀਗੀ ਤੇ ਉਹਦੇ ਵਿੱਚ ਮੁੰਡਾ ਸੀ ਚਲਾ ਰਿਹਾ ਇੱਕ, ਬੜੀ ਜੋ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਵੀ ਬਹੁਤ ਫਾਸਟ ਸੀਗਾ ਤੇ ਮੂਹਰੇ ਇੱਕ ਮੋਟਰਸਾਈਕਲ 'ਤੇ ਜਾ ਰਿਹਾ ਸੀਗਾ ਤੇ ਮੋਟਰਸਾਈਕਲ ਚਾਲਕ ਸੀਗਾ, ਉਹਦੇ ਵਿੱਚ ਵੱਜਾ ਹੈਗਾ। ਉਹਦਾ ਮੋਟਰਸਾਈਕਲ ਦਾ ਨੰਬਰ ਸੀਗਾ PB 10 CB 6447 ਤੇ ਉਹਦੇ ਵਿੱਚ ਵੱਜਣ ਨਾਲ ਗੱਡੀ ਇਹਦੀ ਓਵਰ ਕੰਟਰੋਲ ਹੋ ਗਈ ਤੇ ਜਿਹੜਾ ਕਰਕੇ ਗੱਡੀ ਨੇ ਮੁੜ ਕੇ ਪਲਟੀਆਂ ਇੱਕ ਦੋ ਪਲਟੀਆਂ ਖਾਧੀਆਂ ਤੇ ਗੱਡੀ ਟੇਢੀ ਹੋ ਗਈ ਤੇ ਜਿਹਦਾ ਕਰਕੇ ਜਾਨੀ ਨੁਕਸਾਨ ਤੇ ਕਰੀਬ ਹਜੇ ਨਹੀਂ ਜ਼ਿਆਦਾ ਹੈਗਾ। ਮੋਟਰਸਾਈਕਲ ਚਾਲਕ ਦੀ ਦਾਖਲ ਉਹਨੂੰ ਕਰਾਇਆ ਹੈਗਾ, ਸੱਟ ਸੀਗੀ ਉਹਦੇ, ਉੱਦਾਂ ਠੀਕ ਹੈਗਾ।
ਸਰ, ਕਾਰ 'ਚ ਕਿੰਨੇ ਕੁ ਵਿਅਕਤੀ ਸੀਗੇ?
ਕਾਰ ਦੇ ਵਿੱਚ ਇੱਕ ਹੀ ਵਿਅਕਤੀ ਸੀਗਾ।
ਜੀ ਸਰ। ਸਰ, ਇਹ ਸੁਣਿਆ ਜਾਏ ਵੀ ਵਿਅਕਤੀ ਜਿਹੜਾ ਕਾਰ ਚਲਾ ਰਿਹਾ ਸੀ, ਉਮਰ ਵੀ ਘੱਟ ਸੀਗੀ, ਉਹਦੇ ਬਾਰੇ ਜੀ?
ਤੇ ਉਹ ਹੁਣ ਦੇਖ ਕੇ ਹੁਣ ਤੁਸੀਂ ਹਜੇ ਉਹ ਨਹੀਂ ਮਿਲਿਆ ਹੈਗਾ।